ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਡੰਡਾ ਭਾਵੇਂ ਇਨਸਾਨ ਦੇ ਸਿਰ 'ਚ ਵੱਜੇ, ਭਾਵੇਂ ਜਾਨਵਰ ਦੇ ਵੱਜੇ, ਦਰਦ ਸਾਰਿਆਂ ਨੂੰ ਹੀ ਹੁੰਦਾ ਹੈ। ਭਾਜੀ, ਅਸੀਂ ਬਾਬੇ ਬੁੱਢੇ ਸਾਹਿਬ ਦੇ ਮੇਲੇ ਜਾ ਰਹੇ ਸੀ।
ਅੱਛਾ ਜੀ।
ਜਦੋਂ ਤੁਹਾਡੀ ਕਾਲ ਆਈ।
ਅੱਛਾ ਜੀ।
ਅਸੀਂ ਪਹਿਲਾਂ ਵੀ ਬਾਬੇ ਬੁੱਢੇ ਸਾਹਿਬ ਦੇ ਮੇਲੇ ਜਾ ਰਹੇ ਸੀ, ਸਾਨੂੰ ਕਾਲ ਆ ਗਈ, ਅਸੀਂ ਅੱਧ ਚੋਂ ਮੁੜ ਆਏ। ਤੁਹਾਡੀ ਵੀ ਕਾਲ ਸਾਨੂੰ ਬਾਬੇ ਬੁੱਢੇ ਸਾਹਿਬ ਦੇ ਮੇਲੇ ਵਾਲੀ ਆਈ, ਹੁਣ ਵੀ ਜਾਣ ਡਏ ਤੇ ਅਸੀਂ ਵਾਪਸ ਆ ਗਏ।
ਅੱਛਾ ਅੱਛਾ।
ਮੈਂ ਕਿਹਾ ਨਹੀਂ ਯਾਰ, ਕੁਝ ਬੰਦੇ ਪਰੇਸ਼ਾਨ ਵਾ ਤੇ ਚਲੋ ਮਾਲਕ ਨੇ ਹੱਥਾਂ 'ਚ ਹੁਨਰ ਬਖਸ਼ਿਆ ਵਾ ਤੇ ਜ਼ਰੂਰ ਇਹ ਚੀਜ਼ ਵੇਖੀ ਜਾਏ। ਇਹ ਮਹਾਰਾਜ ਦਾ ਕਮਰਾ।
ਹਾਂਜੀ।
ਫਿਰ ਆਪਾਂ ਜੋੜਾ ਲਾ ਲਈਏ ਵਾਹਿਗੁਰੂ।
ਕੋਈ ਗੱਲ ਨਹੀਂ, ਚਲ ਜਾਓ।
ਨਾ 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 ਭੈਣ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਕਮਰਾ ਤੇ ਅਸੀਂ ਜੋੜਾ ਕਿਉਂ ਪਾਉਣਾ?
ਇੱਧਰ ਇੱਧਰ ਸਾਹਮਣੇ ਨੁੱਕਰ 'ਚ, ਉਹ ਵੇਖੋ ਸਾਹਮਣੇ ਇੱਧਰ ਹੀ, ਉਹ ਵਾਲੀ ਨੁੱਕਰ ਦੇਖਿਆ ਇੱਧਰ।
ਪਰੇ। ਐਂਡੀ ਨੂੰ ਉਹਦੇ ਕਿਤੇ।
ਦੇਖ ਗਿਆ। ਦੋਸਤੋ, ਇਹ ਫਨੀਅਰ ਸੱਪ ਆ, ਬੜੀ ਸੇਫਟੀ ਨਾਲ ਫੜਨਾ ਪੈਣਾ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ ਕਿ ਹੱਥ ਦੇ ਉੱਪਰ ਇੱਕ ਹੈਂਡ ਗਲਵਜ਼ ਪੈ ਗਏ ਆ। ਜਦੋਂ ਪਰਾਂ ਭਾਜੀ, ਇਹ ਸੱਪ ਦੇ ਉੱਤੇ ਕੋਈ ਦੇਸੀ ਦਵਾਈ ਨੇ ਕਾਟ ਨਹੀਂ ਕਰਦੀ।
ਅੱਛਾ ਜੀ।
ਜਿਹੜਾ ਇਹ ਦਵਾਈ ਦੇ ਮਣਕੇ ਨਾਜ਼ਾ 200 ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਦੀ ਡੈਥ ਹੋ ਜਾਣੀ ਹੈ, ਕਿਉਂਕਿ ਇਹ ਪੰਜਾਬ ਦਾ ਸਭ ਤੋਂ ਜ਼ਹਿਰੀਲਾ ਸੱਪ ਆ।
ਖਤਰਨਾਕ।
ਇਹ 40 ਕੁ ਮਿੰਟ ਦੇ ਵਿੱਚ ਭੈਣ ਜੀ ਬੰਦੇ ਨੂੰ ਮਾਰ ਦਿੰਦਾ, ਦਮ ਰੱਖਦਾ।
ਅਈ, ਉਹ ਫੂਕਾ ਮਾਰਦਾ ਹੀ ਓਏ। ਅਈ।
ਦੇਖੋ ਦੋਸਤੋ, ਕੋਈ ਵੀ ਸੱਪ ਜਿਹੜਾ ਵਾ ਉੱਡ ਕੇ ਬੰਦੇ ਤੇ ਅਟੈਕ ਨਹੀਂ ਕਰਦਾ। ਦੇਖੋ, ਇਹਦੀ ਉੱਡਣ ਦੀ ਸ਼ਮਤਾ ਦੇਖੋ ਕਿੰਨੀ ਆ ਭਾਜੀ, ਸਿਰਫ ਇੱਕ ਗਿੱਠ, ਅੱਧਾ ਗਿੱਠ ਹੀ ਹੈ ਨਾ। ਇਹ ਦੇਖੋ,
1.5-2 ਫੁੱਟ ਹੋਣਾ।
1.5-2 ਫੁੱਟ ਆ। ਇਹਨੂੰ ਬੱਚਾ ਸਮਝਣ ਦੀ ਗਲਤੀ ਨਹੀਂ ਕਰਨੀ। ਇਹ ਵੱਡੇ ਨਾਲੋਂ ਵੀ ਫੜਨ ਦੇ ਵਿੱਚ ਔਖਾ ਵਾ। ਔਖਾ ਇਸ ਕਰਕੇ ਹੈ ਕਿ ਘੁੰਮ ਜਾਂਦਾ ਵਾ। ਜਿਹੜੀ ਮੇਰੀ ਸਿਸਟਰ ਇਹਨੂੰ ਫੜਨ ਦੀ ਕੋਸ਼ਿਸ਼ ਕਰਨ ਲੱਗੀ ਸੀ।
ਹਾਂਜੀ।
ਭੈਣ ਜੀ, ਇਹੋ ਜਿਹੀ ਚੀਜ਼ ਨੂੰ ਕਦੀ ਵੀ ਹੱਥ ਨਹੀਂ ਲਾਉਣਾ। ਸਾਡੀ 12-1300 ਵੀਡੀਓ ਆ ਸਾਡੇ ਚੈਨਲ ਤੇ, ਪਰ ਅਸੀਂ ਫੇਰ ਵੀ ਗਲਵਜ਼ ਪਾਏ ਹੋਏ ਆ, ਦੇਖੋ।
ਹਾਂਜੀ ਹਾਂਜੀ। ਬਹੁਤ ਗੁੱਸੇ ਚ ਆ।
ਜਿੱਦਾਂ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਕਮਰਾ ਵਾ ਤੇ ਗਲਤੀ ਦੀ ਮਾਫੀ ਮਹਾਰਾਜ ਜੀ, ਸਾਡਾ ਸਿਰ ਢੱਕਿਆ ਨਹੀਂ ਹੋਇਆ, ਅਸੀਂ ਉਸ ਚੀਜ਼ ਦੀ ਮਾਫੀ ਚਾਹੁੰਦੇ ਹਾਂ।
ਦੋਸਤੋ, ਸਨੇਕ ਰੈਸਕਿਊ ਕਰਨਾ ਸੀ।
ਦੋਸਤੋ, ਜਿੱਦਾਂ ਕਿ ਸਨੇਕ ਰੈਸਕਿਊ ਕਰਦੇ ਆ ਸਰ, ਹੁਣ ਲਾਗੇ ਆ ਜਾਓ, ਕੋਈ ਦਿੱਕਤ ਨਹੀਂ, ਮੇਰੇ ਹੱਥ ਚੋਂ ਨਹੀਂ ਇਹਨੇ ਜਾਣਾ, ਹੁਣ ਤੁਸੀਂ ਬੇਫਿਕਰ ਹੋ ਕੇ ਆ ਜਾਓ। ਗੁੜੀਆ ਜੀ, ਇਹ ਸੱਪ ਫੜਨ ਦੀ ਕਦੀ ਕੋਸ਼ਿਸ਼ ਨਹੀਂ ਕਰਨੀ।
ਭੈਣ ਹੋ ਜਾ ਤੂੰ।
ਇਹ ਦੇਖੋ, ਇਹ ਸੱਪ ਨੂੰ ਕਹਿੰਦੇ ਆ ਇੰਗਲਿਸ਼ 'ਚ ਸਪੈਕਟੀਕਲ ਕੋਬਰਾ, ਹਿੰਦੀ 'ਚ ਇਹਨੂੰ ਕਹਿੰਦੇ ਆ ਨਾਗ, ਪੰਜਾਬੀ 'ਚ ਕਹਿੰਦੇ ਇਹਨੂੰ ਫਨੀਅਰ ਖੜੱਪਾ।
ਹਾਂਜੀ।
ਇਹ ਲੜੇ ਤੇ 40 ਕੁ ਮਿੰਟ ਦਾ ਟਾਈਮ ਆ ਸਿਰਫ ਬੰਦੇ ਕੋਲ। ਇਹਦੇ ਇੰਜੈਕਸ਼ਨ ਹੀ ਕੰਮ ਆਉਣੇ ਆ, ਹੋਰ ਕੋਈ ਚੀਜ਼ ਵਾਹਿਗੁਰੂ ਜੀ ਕੰਮ ਨਹੀਂ ਆਉਣੀ।
ਨਹੀਂ ਆਉਣੀ।
ਦੇਖੋ, ਰੋਜ਼ ਸੱਪ ਫੜਦੇ ਆ। ਜੇ ਇਹ ਸੱਪ ਲੜੇ ਦਾ ਦਵਾਈ ਕੋਈ ਦੇਸੀ ਕਾਟ ਕਰਦੀ ਤਾਂ ਅਸੀਂ ਕਲਬਚਾਂ ਨਾਲ ਥੋੜੀ ਫੜਨਾ ਸੀ।
ਸਹੀ ਗੱਲ।
ਅਸੀਂ ਸਪੈਸ਼ਲ ਆਪਣੇ ਘਰ ਗਏ, ਉੱਥੋਂ ਅਸੀਂ ਆਪਣਾ ਬੈਗ ਲਿਆਂਦਾ, ਬਾਈਕ ਤੇ ਬੈਠੇ ਆ ਤੇ ਫੇਰ ਅਸੀਂ ਆਏ ਆ।
ਕਿੱਟ ਲਿਆਂਦੀ ਹੈ।
ਜੇ ਸਾਨੂੰ ਬਾਈਕ ਤੇ ਬਾਈਕ ਸਾਡਾ ਬੈਗ ਕੋਲ ਹੁੰਦਾ, ਫੇਰ ਅਸੀਂ ਤੁਹਾਡੇ ਕੋਲ 10 ਮਿੰਟ ਪਹਿਲੋਂ ਆ ਜਾਣਾ।
ਨਹੀਂ, ਤੁਸੀਂ 5 ਮਿੰਟ 7 ਮਿੰਟ ਚ ਆ ਹੀ ਗਏ ਵੈਸੇ ਵੀ।
ਜਿੱਦਾਂ ਇਹ ਹੁਣ ਘਰ ਵਾ, ਇਹ ਜਿੱਦਾਂ ਤੁਸੀਂ ਕੱਪੜਾ ਲਾਤਾ, ਇਹਨੂੰ ਭਾਵੇਂ 3 ਦਿਨ ਬਾਅਦੋਂ, 5 ਦਿਨ ਬਾਅਦੋਂ ਵੀ ਕੱਢ ਲਈ।
ਅੱਛਾ ਜੀ।
ਇਹ ਨਿਕਲ ਜਾਣਾ ਵਾ। ਜਿੱਦਾਂ ਕਿ ਦੋਸਤੋ, ਇਹਨੂੰ ਸਪੈਕਟੀਕਲ ਕੋਬਰਾ ਕਹਿੰਦੇ ਆ। ਸਰ, ਆਹ ਮਣਕਾ ਹੁੰਦਾ ਵਾ।
ਅੱਛਾ ਜੀ।
ਜਸ, ਕਿੱਥੇ ਮਣਕਾ ਰੱਖ ਬੈਠਾ ਮੈਂ?
ਆਵੇ ਪਿਆ ਭਾਜੀ, ਆਵੇ ਪਿਆ ਜੀ।
ਇਹ ਮਣਕਾ ਵਾ, ਇਹ ਦੇਖੋ ਮਣਕਾ ਮੇਰੇ ਹੱਥ 'ਚ। ਜਸ, ਇੱਧਰ ਆ। ਇਹ ਤੁਹਾਡੇ ਸੱਪ ਲੜੇ ਦੇ ਉੱਤੇ ਤੁਹਾਡੀ ਕਿੱਦਾਂ ਜਾਨ ਬਚਾ ਦੂਗਾ? ਦੇਖੋ, ਪੂਰੀ ਬਾਜੂ ਚ ਵਾਹਿਗੁਰੂ ਜੀ ਸੱਪ ਦਾ ਜ਼ਹਿਰ ਆ। ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤੇ ਇਹਦੀ ਕੀਮਤ ਕਿੰਨੀ ਹੋਣੀ ਸੀ ਤੁਹਾਡੇ ਹਿਸਾਬ ਨਾਲ ਦੱਸੋ?
ਲੱਖਾਂ 'ਚ ਹੀ ਹੋਣੀ।
ਤੇ ਜੋਗੀ ਤੁਹਾਨੂੰ ਮਣਕਾ 200-300 ਚ ਕਿਉਂ ਦਿੰਦਾ? ਸਾਡੀ ਅੱਧੀ ਜ਼ਿੰਦਗੀ ਲੰਘ ਗਈ ਆ ਲੋਕਾਂ ਨੂੰ ਇਹ ਗੱਲਾਂ ਸਮਝਾਉਂਦੇ ਆ ਕਿ ਦੋਸਤੋ, ਮਣਕਾ ਸਿਰਫ ਬਿਨਾਂ ਸੱਪ ਜ਼ਹਿਰ ਵਾਲੇ ਤੇ ਆ। ਮੈਂ ਕੋਈ ਤੁਹਾਡੇ ਚੀਰਾ ਨਹੀਂ ਦੇਣਾ, ਤੁਸੀਂ ਚੈੱਕ ਕਰੋ ਇਹਨੂੰ ਕੋਈ ਗਮ ਲੱਗੀ ਆ ਚੰਗੀ ਤਰ੍ਹਾਂ। ਮੈਂ ਤੁਹਾਡੇ ਹੱਥ ਦੇ ਉੱਤੇ ਜਿੱਥੇ ਤੁਸੀਂ ਸਰੀਰ 'ਚ ਕਹੋਗੇ ਮਣਕਾ ਜੋੜ ਦਾਂਗਾ। ਇਹ ਸਿਰਫ ਸਾਡੇ ਹੱਥ ਦੀ ਸਫਾਈ ਆ, ਤੁਸੀਂ ਕੰਮ ਚੈੱਕ ਕਰ ਲਓ।
ਨਹੀਂ, ਗਮ ਨਹੀਂ ਲੱਗੀ ਜੀ।
ਨਹੀਂ ਨਾ ਲੱਗੀ? ਇਹ ਦੇਖਿਓ, ਤੁਹਾਡੇ ਮੈਂ ਮਣਕਾ ਵੀ ਜੋੜ ਕੇ ਦਿਖਾ ਦਿੰਦਾ।
ਧਿਆਨ।
ਜਿੱਦਾਂ ਕਿ ਦੋਸਤੋ, ਬਿਲਕੁਲ ਸ਼ਾਂਤੀ ਦੇ ਨਾਲ ਉਹ ਜਿਹੜੀ ਚੀਜ਼ ਆ ਉਹ ਬੈਠ ਗਈ ਆ। ਇਹ ਦੇਖੋ।
ਹੂੰ ਹੂੰ ਹੂੰ
ਉਹ ਦੇਖੋ, ਨਾ ਨਾ, ਦੇਖੋ, ਹੁਣ ਮੈਂ ਤੁਹਾਨੂੰ ਮਣਕੇ ਬਾਰੇ ਸਮਝਾਉਣਾ ਸਰ। ਇਹ ਦੇ ਦਿਓ ਮਣਕਾ। ਕੋਈ ਗਮ ਲੱਗੀ ਆ? ਤੁਸੀਂ ਲੋਕਾਂ ਨੂੰ ਦੱਸਣਾ।
ਨਹੀਂ, ਕੁਛ ਨਹੀਂ।
ਜੋਗੀ ਕੀ ਕਰਦੇ ਆ? ਦੇਖੋ, ਆ ਪਾਣੀ ਆ ਸਿੰਪਲ, ਤੁਸੀਂ ਲਿਆਂਦਾ ਸੀ ਨਾ?
ਹਾਂਜੀ, ਮੈਂ
ਇਹ ਦੇਖੋ, ਇਹ ਪਾਣੀ ਸਿਰਫ ਇੱਥੇ ਲਗਾ ਲਿਆ। ਜਦੋਂ ਆਪਾਂ ਇਹਨੂੰ ਕੱਚੀ ਲੱਸੀ ਚ ਪਾਣਾ, ਦੇਖੋ, ਪਾਣੀ ਸੀ ਨਾ, ਕੋਈ ਗਮ ਤੇ ਨਹੀਂ ਨਾ ਲੱਗੀ?
ਗਿੱਲਾ ਕਰ। ਨਹੀਂ, ਨਹੀਂ, ਕੁਛ ਨਹੀਂ।
ਕਰੋ ਹੱਥ, ਕਿੱਥੇ ਜੋੜੀਏ ਮਣਕਾ? ਇਹ ਕਰਿਓ ਆਪਣੀ ਟੀ-ਸ਼ਰਟ ਉੱਪਰ। ਇਹ ਲਓ। ਇਹ ਜਿਹੜੀ ਚੀਜ਼ ਆ, ਦੇਖੋ, ਜੁੜ ਗਈ। ਇਹ ਦੱਸੋ, ਇਹ ਵੇਖ ਲਓ, ਇਹ ਬਾਜੂ ਹੈ, ਇੱਧਰ ਨੂੰ ਹੋ ਕੇ ਸਿੱਧੀ ਕਰ ਦਿਓ। ਇਹ ਲਓ। ਕੋਈ ਤੁਹਾਡੇ ਚੀਰਾ ਦਿੱਤਾ?
ਨਹੀਂ।
ਕੋਈ ਤੁਹਾਡੇ ਬਲੇਡ ਲਾਇਆ?
ਨਹੀਂ।
ਤੁਸੀਂ ਮਣਕਾ ਖੁਦ ਚੈੱਕ ਕੀਤਾ। ਹੁਣ ਦੇਖੋ, ਚੁੱਕਣ ਲੱਗਿਆ ਵੀ ਥੋੜਾ ਜਿਹਾ ਜ਼ੋਰ ਲੈਣਾ ਜੇ ਇਹਨੇ। ਦੱਸੋ, ਹੈਗਾ?
ਜ਼ੋਰ।
ਮਣਕਾ ਜਿਹੜਾ ਜੋੜਨਾ ਵਾ, ਸਿਰਫ ਔਰ ਸਿਰਫ ਸਾਡੇ ਹੱਥ ਦੀ ਸਫਾਈ ਆ। ਤੁਹਾਡੇ ਕੋਈ ਸੱਪ ਨਹੀਂ ਕੱਟਿਆ, ਦੇਖੋ। ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤੇ ਮੈਂ ਹੱਥ ਤੇ ਗਲਵਸ ਕਿਉਂ ਪਾਉਂਦਾ? ਸੱਪ ਲੜਦਾ ਵਾ, ਇਸ ਤਰੀਕੇ ਨਾਲ ਫਾਂਡਾ ਕਰਦੇ, ਨਿੰਮ ਦੇ ਪੱਤੇ ਨਾਲ, ਕਿੱਕਰ ਦੇ ਪੱਤੇ ਨਾਲ, ਅੱਕ ਦੇ ਪੱਤੇ ਨਾਲ, ਮੋਰ ਦੇ ਪੱਤੇ ਨਾਲ। ਜ਼ਹਿਰ ਕਿੱਥੇ ਜਾਂਦਾ ਭੈਣ ਜੀ?
ਦੱਸੋ, ਸਿਰਫ ਔਰ ਸਿਰਫ ਭੈਣ ਮੇਰੀ ਪੰਜਾਬ ਦੇ ਦੋ ਸੱਪ ਜ਼ਹਿਰੀਲੇ ਆ। ਇੱਕ ਹੈ ਸੱਪ, ਇਹਨੂੰ ਕਹਿੰਦੇ ਆ ਸਪੈਕਟੀਕਲ ਕੋਬਰਾ ਇੰਗਲਿਸ਼ 'ਚ, ਇੱਕ ਸੱਪ ਨੂੰ ਵਾਹਿਗੁਰੂ ਕਾਮਨ ਕਰੈਤ ਕਹਿੰਦੇ ਆ। ਇਹ ਦੋਨਾਂ ਨਸਲਾਂ ਤੋਂ ਬਿਨਾ ਤੁਸੀਂ ਮੇਰੇ YouTube ਦਾ ਚੈਨਲ ਖੋਲ੍ਹ ਲਿਓ, ਮੈਂ ਡਾਇਰੈਕਟ ਸੱਪ ਫੜ ਕੇ ਕੱਪੜਿਆਂ 'ਚ ਪਾਉਣਾ।
ਹਾਂਜੀ ਹਾਂਜੀ, ਵੇਖੀ ਮੈਂ।
ਉਹਦੇ ਵਿੱਚ ਕੋਈ ਮੇਰੀ ਕਰਾਮਾਤ ਨਹੀਂ ਵਾਹਿਗੁਰੂ ਜੀ, ਕੋਈ ਤੁਸੀਂ ਕਹਿ ਦੋ ਮੇਰੇ ਤੇ ਕੋਈ ਰੱਬ ਦੀ ਕਿਰਪਾ, ਦੋਸਤੋ ਬਿਲਕੁਲ ਨਹੀਂ।
ਉਹ 'ਚ ਜ਼ਹਿਰ ਨਹੀਂ ਹੁੰਦਾ।
ਸਿਰਫ ਔਰ ਸਿਰਫ ਮੈਨੂੰ ਇਸ ਚੀਜ਼ ਦੀ ਸਹੀ ਜਾਣਕਾਰੀ। ਹੁਣ ਨਵਾਂ ਸ਼ਹਿਰ 'ਚ ਵੀ ਦੋ ਬੱਚਿਆਂ ਨੂੰ ਸੱਪ ਮੰਜੀ ਤੇ ਚੜ੍ਹ ਕੇ ਲੜਿਆ, ਦੇਸੀ ਦਵਾਈ ਦੇ ਚੱਕਰ 'ਚ ਪੈ ਗਏ, ਉਹਨਾਂ ਦੀ ਡੈਥ ਹੋ ਗਈ।
ਉਹ ਮਰ ਗਏ ਵਿੱਚ ਡੈਥ।
ਆਪਣੇ ਲਾਗੇ ਮੁੰਡੇ ਪਿੰਡ ਵੀ ਦੋ ਬੱਚੇ ਮਰੇ। ਜਿਹੜਾ ਬੰਦਾ ਤੇ ਜ਼ਹਿਰੀਲੇ ਸੱਪ ਲੜੇ ਤੇ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਉਹਦੀ ਮੌਤ ਹੋਣੀ ਆ, ਭਾਵੇਂ ਉਹ ਮੈਂ ਵਾਂ ਭਾਵੇਂ ਕੋਈ ਵੀ ਆ।
ਉਹਦੀ ਮੌਤ ਹੋਣੀ ਹੋਣੀ।
ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ। ਜਿਹੜੇ ਸੱਪ ਬਿਨਾਂ ਜ਼ਹਿਰ ਵਾਲੇ ਆ ਉਹ ਤੁਹਾਨੂੰ ਲੜਨ ਤੇ ਸਿਸਟਰ ਤੁਸੀਂ 1 ਰੁਪਈਏ ਦਾ ਵੀ ਟ੍ਰੀਟਮੈਂਟ ਨਾ ਕਰਵਾਓ, ਤੁਹਾਨੂੰ ਕੁਝ ਵੀ ਨਹੀਂ ਹੋਣਾ। ਉਹ ਸੱਪ ਲੜੇ ਤੇ ਕੋਈ ਤੁਹਾਨੂੰ ਚੱਕਰ ਨਹੀਂ ਆਣੇ, ਕੋਈ ਤੁਹਾਨੂੰ ਘਬਰਾਹਟ ਨਹੀਂ ਹੋਣੀ, ਕੁਝ ਵੀ ਨਹੀਂ ਹੋਣਾ।
ਨਹੀਂ
ਨਾ ਮਾਤੜ ਇੱਕ ਸੱਪ ਹੁੰਦਾ ਬਿਨਾਂ ਜ਼ਹਿਰ ਵਾਲਾ ਕਾਮਨ ਬਲੂ, ਥੋੜੀ ਜਲਨ ਹੁੰਦੀ ਆ। ਬਾਕੀ ਜਿਹੜੇ ਸੱਪ ਆ ਬਲੱਡ ਵੀ ਨਿਕਲਣਾ, ਸਾਰਾ ਕੁਝ ਹੋਣਾ। ਸਿਰਫ ਔਰ ਸਿਰਫ ਡਰ ਦੇ ਨਾਲ ਹੀ ਲੋਕ ਡਰ ਜਾਂਦੇ ਆ। ਹੁਣ ਮੈਂ ਨਾ ਮੇਰੇ ਏਰੀਆ 'ਚ ਬਹੁਤ ਬੰਦੇ ਸੱਪ ਲੜੇ ਦਾ ਇਲਾਜ ਕਰਦੇ ਆ।
ਹਾਰਟ ਅਟੈਕ ਹੋ ਜਾਂਦਾ ਡਰ ਨਾਲ।
ਮੈਂ ਇੱਕ ਗੱਲ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜਿੰਨੇ ਵੀ ਵੀਰ ਵੀਡੀਓ ਦੇਖਦੇ, ਸਿਸਟਰ ਜੇ ਉਹ ਸੱਪ ਲੜੇ ਦਾ ਇਲਾਜ ਕਰਦੇ ਆ, ਉਹ ਆਂਦੇ ਵੀ ਸੱਪ ਲੜੇ ਤੇ ਸਾਡੇ ਕੋਲ ਆਓ, ਸਾਡੀ ਦਵਾਈ ਕੰਮ ਕਰਦੀ ਆ, ਤੇ ਫਿਰ ਉਹ ਸੱਪ ਆਪ ਕਿਉਂ ਨਹੀਂ ਫੜਦੇ?
ਹੂੰ ਹੂੰ
ਫੜਨਾ ਚਾਹੀਦਾ ਨਾ। ਜਿੱਦਾਂ ਕਿਸੇ ਨੂੰ ਸੱਪ ਲੜਿਆ, ਉਹਨਾਂ ਦੇ ਕੋਲ ਚਲਾ ਗਿਆ, ਉਹ ਲੋਕ ਆਂਦੇ ਆ 10,000 ਰੁਪਏ ਵਾਲੀ ਦਵਾਈ ਲਾਈਏ, 20,000 ਵਾਲੀ ਲਾਈਏ, 30 ਵਾਲੀ ਲਾਈਏ ਕਿ 40,000 ਵਾਲੀ ਦਵਾਈ ਲਾਈਏ।
ਹੂੰ
ਬੰਦਾ ਫਸਿਆ, ਬੰਦਾ ਕਹਿੰਦਾ 40,000 ਵਾਲੀ ਦਵਾਈ ਲਾ ਦਿਓ, ਉਹਨਾਂ ਦਵਾਈ ਲਾ ਦੇਣੀ, ਸੱਪ ਤਾਂ ਬਿਨਾਂ ਜ਼ਹਿਰ ਵਾਲਾ ਲੜਿਆ।
ਹੂੰ
ਅਸੀਂ ਜ਼ਿੰਦਗੀ ਦੇ ਵਿੱਚ ਭੈਣ ਮੇਰੀ ਕਦੀ ਚਵਲ ਨਹੀਂ ਮਾਰੀ।
ਹੂੰ
ਅਸੀਂ ਸਿਰਫ ਔਰ ਸਿਰਫ ਟੈਲੈਂਟ ਵਿਖਾਉਂਦੇ ਆ। ਅਸੀਂ ਇਹ ਨਹੀਂ ਕਹਿੰਦੇ ਸੱਪ ਲੜੇ ਤੇ ਸਾਡੇ ਕੋਲ ਆਓ। ਤੁਹਾਡੇ ਲਾਗੇ ਐਮਐਲਏ ਸਾਹਿਬ ਆ, ਅਸੀਂ ਇਹਨਾਂ ਦੇ ਦੋ ਮਰੀਜ਼ ਸੱਪ ਲੜੇ ਵਾਲੇ ਬਚਾਏ ਆ।
ਹਾਂਜੀ।
ਉਹ ਕਿੱਦਾਂ ਬਚਾਏ ਆ? ਉਹ ਸੱਪ 'ਚ ਜ਼ਹਿਰ ਹੀ ਨਹੀਂ ਸੀ ਹੈਗਾ।
ਜ਼ਹਿਰ ਨਹੀਂ ਹੈਗਾ।
ਪਰ ਦੋਸਤੋ ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਸਰ ਮੇਰਾ ਕੰਮ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਭਾਈ ਸਰਵਿਸ, ਤੁਸੀਂ 5 ਮਿੰਟ ਚ ਆ ਗਏ, 5 ਮਿੰਟ ਵੀ ਨਹੀਂ ਲਾਏ।
ਮੇਰੀ ਸਰਵਿਸ ਪੰਜ, ਕੋਈ ਪੈਸਿਆਂ ਨਾਲ ਵੀ ਤੁਹਾਨੂੰ ਅੜਾ ਕੇ ਗਿਆ ਵੀ 2000, ਕੋਈ 4000, ਕੋਈ 10,000?
ਨਹੀਂ, ਕੁਛ ਨਹੀਂ ਕਿਹਾ, ਨਹੀਂ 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 ਨਹੀਂ, ਤੇ ਇਹਨਾਂ ਕਿਹਾ ਵੀ ਜਿੰਨੀ ਤੁਹਾਡੀ ਖੁਸ਼ੀ ਦੇ ਦਿਓ।
ਉਹ ਦੋਸਤੋ ਬਹੁਤ ਮਿਹਨਤ ਕਰੀਦੀ ਆ YouTube ਤੇ ਵੀਡੀਓ ਲਾਈਕ ਸ਼ੇਅਰ ਕਮੈਂਟ।
ਉਹ ਵੀ ਮਾਤਾ ਜੀ ਅੰਦਰ ਇਕੱਲੇ ਹੀ ਘਰੇ ਹੈਗੇ ਨਹੀਂ, ਮਾਤਾ ਜੀ ਇਕੱਲੇ ਹੀ ਅੰਦਰ, ਉਧਰ ਵੇਖੋ, ਉਹਨਾਂ ਨੇ ਮੁੜ ਕੇ ਗਵਾਂਢੀਆਂ ਨੇ ਆ ਕੇ ਬੂਹਾ ਬੰਦ ਕੀਤਾ।
ਦੇਖੋ ਸਰ, ਸਵੇਰ ਦੇ ਪੰਜਵਾਂ ਸੱਪ, ਚਾਰ ਸੱਪ ਅਸੀਂ ਸੇਵਾ ਤੇ ਫੜੇ, ਤਿੰਨ ਇੱਕ ਦੋ ਖੂਹ ਚੋਂ ਕੱਢੇ ਸੀ, ਪੈਸਾ ਨਹੀਂ ਲਿਆ।
ਹਾਂਜੀ
ਇੱਕ ਬਾਬੇ ਬੁੱਢੇ ਸਾਹਿਬ ਵਾਲਾ ਲੰਗਰ ਦਾ ਹਾਲ ਬਣਿਆ ਸੀ, ਇੱਕ ਉੱਥੋਂ ਫੜਿਆ, ਉਹਦਾ ਵੀ ਨਹੀਂ ਲਿਆ।
ਹਾਂਜੀ ਹਾਂਜੀ। ਨਹੀਂ, ਬੜਾ ਵਧੀਆ ਕੰਮ ਤੁਹਾਡਾ।
ਤਿੰਨ ਸੱਪ ਹੋ ਗਏ।
ਹਾਂਜੀ ਹਾਂਜੀ।
ਇੱਕ ਸੱਪ ਅਸੀਂ ਉਹ ਤਿੰਨਾਂ ਨੂੰ ਛੱਡਣ ਜਾਣ ਕਿਸੇ ਦੀ ਦੁਕਾਨ ਤੇ ਗਾੜੀ ਸੀ, ਉਹ ਡੰਡੇ ਫੜ ਕੇ ਮਾਰਨ ਲੱਗੇ ਸੀ।
ਅੱਛਾ ਜੀ।
ਅਸੀਂ ਪਹਿਲੋਂ ਗਾਂਹ ਲੰਘੇ ਸੀ, ਫੇਰ ਘੁੰਮ ਗਏ। ਅਸੀਂ ਕਿਹਾ ਕੀ ਕਰਨ ਲੱਗੇ? ਕਹਿੰਦੇ ਸੱਪ ਮਾਰਨ ਲੱਗੇ। ਮੈਂ ਕਿਹਾ ਚਲੋ ਜੇ ਉੱਦਾਂ ਸਪੈਸ਼ਲ ਆਏ ਹੁੰਦੇ ਤਾਂ ਕੋਈ 200-400 ਲੈਂਦੇ।
ਮਾਰਨਾ ਕਿਉਂ?
ਮੈਂ ਕਿਹਾ ਰਹਿਣ ਦੋ।
ਹਾਂਜੀ ਹਾਂਜੀ ਹਾਂਜੀ।
ਉੱਥੋਂ ਸੱਪ ਫੜਿਆ। ਉਹਨਾਂ ਨੇ ਉੱਥੇ ਬੰਦੇ ਦੇਖਣ ਵਾਲੇ ਇਕੱਠੇ ਹੋ ਗਏ, ਇੱਕ ਨੇ 20 ਰੁਪਏ ਤੇ ਇੱਕ ਨੇ 25 ਰੁਪਏ ਤੇ ਸਵੇਰ ਦੇ 45 ਰੁਪਏ ਬਣੇ ਚਾਰਾਂ ਸੱਪਾਂ ਦੇ। ਇਹ ਹੁਣ ਇੱਕ ਤੁਹਾਡੇ ਵੱਲੋਂ ਸੱਪ ਫੜਿਆ ਤਾਂ ਜੇ ਰਾਤ ਬਾਕੀ ਆ ਤੇ ਪਤਾ ਨਹੀਂ ਬਾਬੇ ਬੁੱਢੇ ਸਾਹਿਬ ਮੱਥਾ ਟੇਕਣ ਜਾਇਆ ਜਾਣਾ ਕਿ ਜਾਂ
ਇਹ ਵੀ ਸੇਵਾ ਹੀ ਆ ਕੇ, ਸੇਵਾ ਹੀ ਆ, ਜਾਨ ਬਚਾਉਣ ਦੇ ਕਿਸੇ ਦੀ ਚੰਗੀ ਗੱਲ ਆ।
ਇਹ ਸੇਵਾ। ਦੋਸਤੋ video like, share, comment, channel subscribe. ਜੈ ਸ਼ੰਕਰ, ਜੈ ਨਾਥ।